Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आपको एक बहुत अति जरूरी सूचना देनी है कि सभी साथी अंबाला अनाज मंडी के अंदर पहुंचे, क्योंकि वहां पर जो हमारे साथी आज के कार्यक्रम के लिए जो विक्ट्री मार्च हमने रखा था, तो उसको कार्यक्रम को रोकने के लिए पुलिस ने दबाव बनाना शुरू कर दिया और किसानों को गिरफ्तार करना शुरू कर दिया। हम आपसे आग्रह करते हैं कि अपने अपने गांव से काफिले बनाकर वहां पर पहुंचे, ताकि जो ये बीजेपी सरकार है, तानाशाह रवैया, ये दमनकारी नीति, ये धोखेबाज सरकार, ये कार्य ना करे। किसानों का रोष का सामना करना पड़ेगा और हम एक बड़े काफिले के साथ शंभू मोर्चे से वहां पर पहुंच रहे हैं। आप जल्दी से जल्दी अंबाला अनाज मंडी के अंदर पहुंचकर अपनी आवाज बुलंद करें और अपने साथियों के लिए डटकर खड़े हों और यही समय है अपने एकता और भाईचारे का परिचय देने का। बहुत बहुत धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਓਂਕਾਰ ਸਿੰਘ ਪੁਰਾਣਾ ਭੰਗਾਲਾ। ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਵੀਰੋ, ਤੁਹਾਡੇ ਨਾਲ ਇੱਕ ਜ਼ਰੂਰੀ ਸੂਚਨਾ ਸਾਂਝੀ ਕਰਨ ਲੱਗਿਆ ਕਿ ਅੱਜ ਹਰਿਆਣੇ ਦੇ ਵਿੱਚ ਅੰਬਾਲੇ ਦੀ ਜਿਹੜੇ ਦਾਣਾ ਮੰਡੀ ਹੈ ਜਿਹੜੀ, ਉੱਥੋਂ ਜਿਹੜਾ ਆ ਜਿੱਤ ਦਾ ਜਿਹੜਾ ਨਵਦੀਪ ਸਿੰਘ ਸਾਡਾ ਜਲਵੇੜਾ, ਸਾਡਾ ਨੌਜਵਾਨ ਕਿਸਾਨ ਆਗੂ ਰਿਹਾ ਹੋਇਆ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ, ਅੰਬਾਲੇ ਦੀ ਦਾਣਾ ਮੰਡੀ ਤੋਂ ਸ਼ੰਭੂ ਬਾਰਡਰ ਮੋਰਚੇ ਤੱਕ ਜਿਹੜਾ ਇੱਕ ਜੇਤੂ ਮਾਰਚ ਕੱਢਿਆ ਜਾਣਾ ਸੀ ਸਾਡੇ ਵੱਲੋਂ, ਪਰ ਹਰਿਆਣਾ ਤੇ ਕੇਂਦਰ ਦੀ ਬੀਜੇਪੀ ਡਿਕਟੇਟਰ ਤਾਨਾਸ਼ਾਹ ਜਾਬਰ ਸਰਕਾਰ ਨੇ ਸਾਡੇ ਜਿਹੜੇ ਕਿਸਾਨ ਆਗੂ ਹੈ ਰਣਜੀਤ ਸਿੰਘ ਰਾਜੂ ਰਾਜਸਥਾਨ ਤੋਂ, ਜਸਵਿੰਦਰ ਸਿੰਘ ਲੌਂਗੋਵਾਲ ਜੀ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਤੇ ਅਮਰਜੀਤ ਸਿੰਘ ਮੋੜੀ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਹਰਿਆਣਾ, ਇਹਨਾਂ ਸਾਡੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਹਰਿਆਣਾ ਤੇ ਕੇਂਦਰ ਸਰਕਾਰ ਦੀ ਘਟੀਆ ਮਾਨਸਿਕਤਾ ਨੂੰ ਅਜਿਹੀ ਕਾਰਵਾਈ ਕਰਨਾ ਜਿਹੜਾ ਉਹ ਦਰਸਾਉਂਦਾ ਹੈ। ਅਸੀਂ ਆਪਣੇ ਭਾਰਤ ਦੇਸ਼ ਦੇ ਉਹ ਨਾਗਰਿਕਾਂ, ਉਹ ਕਿਸਾਨ ਮਜ਼ਦੂਰਾਂ ਜਿਹੜੇ ਦੇਸ਼ ਤੇ ਦੁਨੀਆ ਦੇ ਅਨਾਜ ਭੰਡਾਰ ਭਰਦੇ ਆ ਮਿਹਨਤ ਕਰਕੇ, ਤੇ ਆਪਣੇ ਹੱਕਾਂ ਦੀ ਪ੍ਰਾਪਤੀ ਲਈ 13 ਫਰਵਰੀ ਤੋਂ ਲਗਾਤਾਰ ਸ਼ੰਭੂ, ਖਨੌਰੀ, ਡੱਬਵਾਲੀ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ ਜਿਹੜਾ ਉਹ ਸੰਘਰਸ਼ ਜਿਹੜਾ ਸਾਡਾ ਚੱਲ ਰਿਹਾ ਆ, ਕਿਉਂਕਿ ਅਸੀਂ ਦਿੱਲੀ ਵੱਲ ਜਾਣਾ ਚਾਹੁੰਦੇ ਸੀ, ਦਿੱਲੀ ਜਾ ਕੇ ਆਪਣੀ ਜਿਹੜੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮਨਵਾਉਣਾ ਚਾਹੁੰਦੇ ਸੀ, ਜਿਹੜੀਆਂ 2020-21 ਦੇ ਵਿੱਚ ਮੋਦੀ ਨੇ ਮੰਨੀਆਂ ਸੀ। ਪਰ ਮੋਦੀ, ਖੱਟੜ, ਨਾਇਬ ਸੈਣੀ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਜੇ ਚੰਦ ਘੰਟਿਆਂ ਦੇ ਵਿੱਚ ਸਾਡੇ ਕਿਸਾਨ ਆਗੂਆਂ ਨੂੰ ਰਿਹਾ ਨਾ ਕੀਤਾ ਗਿਆ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜਾ ਵੀ ਸੁਨੇਹਾ ਲਾਇਆ ਜਾਏਗਾ, ਉਹ ਪੂਰੇ ਦੇਸ਼ ਭਰ ਦੇ ਵਿੱਚ ਲਾਗੂ ਕਰਾਂਗੇ। ਉਹ ਬੇਸ਼ੱਕ ਸਾਰੇ ਦੇਸ਼ ਦੀਆਂ ਸੜਕਾਂ ਜਾਮ ਕਰਨ ਦਾ ਹੋਏ, ਰੇਲਾਂ ਜਾਮ ਕਰਨ ਦਾ ਹੋਏ ਜਾਂ ਬੀਜੇਪੀ ਦੇ ਜਿਹੜੇ ਮੌਜੂਦਾ ਐਮਐਲਏ ਤੇ ਮੰਤਰੀ ਆ ਉਹਨਾਂ ਦੇ ਘਰਾਂ ਦਾ ਘਿਰਾਓ ਕਰਨ ਦਾ ਹੋਏ, ਉਹ ਉਸ ਜਿਹੜਾ ਸੁਨੇਹਾ ਆਏਗਾ ਉਹਦੇ ਉੱਤੇ ਪਹਿਰਾ ਦਿੰਦਿਆਂ ਜ਼ਬਰਦਸਤ ਜਿਹੜਾ ਐਕਸ਼ਨ ਕਰਾਂਗੇ। ਸੋ ਅਸੀਂ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਇਹ ਸਖਤ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਕਿਸਾਨ ਆਗੂਆਂ ਨੂੰ 1-2 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹ ਰਿਹਾ ਕਰ ਦਿੱਤਾ ਜਾਏ, ਤਾਂ ਜੋ ਅਸੀਂ ਆਪਣੇ ਨੌਜਵਾਨ ਕਿਸਾਨ ਆਗੂ ਨਵਦੀਪ ਸਿੰਘ ਜਲਵੇੜਾ ਦਾ ਜਿਹੜਾ ਹੈ ਉਹ ਸਵਾਗਤ ਕਰੀਏ। ਉਹਨਾਂ ਨੂੰ ਜਿਹੜੀ ਅੰਬਾਲੇ ਦੀ ਦਾਣਾ ਮੰਡੀ ਹੈ ਉੱਥੋਂ ਸਤਿਕਾਰ ਸਹਿਤ ਫੁੱਲਾਂ ਦੇ ਹਾਰ ਪਾ ਕੇ ਜਿਹੜਾ ਸ਼ੰਭੂ ਮੋਰਚੇ ਤੱਕ ਜਿਹੜਾ ਲੈ ਕੇ ਆਈਏ। ਤੇ ਮੋਰਚਾ ਸਾਡਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਜਿੱਤ ਸਦਾ ਲੜਦੇ ਲੋਕਾਂ ਦੀ ਹੋਏਗੀ ਤੇ ਮੋਦੀ ਤੇਰੀ ਹਾਰ ਹੋਏਗੀ, ਤੇਰੇ ਵਰਗੇ ਜਾਬਰਾਂ ਦੀ। ਇਤਿਹਾਸ ਪੜ੍ਹ ਲਈ, ਹਮੇਸ਼ਾ ਹਾਰ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।